ਹੁਣ ਤਾਂ ਪੁੱਛਣਾ ਪੈਂਦਾ ਕਈ ਵਾਰੀ ਕਿ ਭਾਈ ਇਹ ਪਾਰਟੀ ਕਿਹੜੀ 'ਚ ਹੈ। ਆ ਜਿੰਨੇ ਵੀ ਵੱਡੇ ਚਿਹਰੇ ਨੇ ਨਾ, ਆ ਬਿੱਟੂ ਦੀ ਤਾਂ ਕਮਾਲ ਹੀ ਹੋ ਗਈ। ਮੈਂ ਤਾਂ ਉਹਨੂੰ ਨਵੇਂ ਜ਼ਮਾਨੇ ਦਾ ਬਿੱਟਾ ਹੀ ਸਮਝਦਾ। ਮੈਨੂੰ ਲੱਗਦਾ ਸਿਕਿਉਰਿਟੀ ਪਿੱਛੇ, ਪਤਾ ਨਹੀਂ ਕਿਸ ਚੱਕਰ ਪਿੱਛੇ ਕਿਹੜੀ ਕਿਹੜੀਆਂ ਗੱਲਾਂ ਕਹਿੰਦਾ। ਜਿਹੜਾ ਇੱਕ ਵਾਰੀ ਉਹਦਾ ਇੰਟਰਵਿਊ ਤੁਸੀਂ ਦੇਖਿਆ ਹੋਣਾ, ਇੱਕ ਗਰੇਵਾਲ ਸਾਹਿਬ ਨੇ ਭਾਜਪਾ ਦੇ ਉਹਦੇ ਨਾਲ ਇੰਟਰਵਿਊ ਲਿਆ, ਕਹਿੰਦਾ ਇਹ ਜਿਹਿਆਂ ਤੇ ਤਾਂ ਮੈਂ ਜੁੱਤੀ ਮਾਰਾਂ, ਮੈਂ ਗੱਲ ਨਾ ਕਰਾਂ। ਹੁਣ ਭਾਈ ਜਾ ਕੇ ਉਹਨਾਂ ਦੀ ਗਲਵੱਕੜੀ 'ਚ ਬਹਿ ਗਿਆ, ਉਹਨਾਂ ਦੀ ਝੋਲੀ ਅੱਡ ਕੇ ਉਹਨਾਂ ਨਾਲ ਚੜ੍ਹ ਗਿਆ ਗੱਡੀ 'ਚ। ਕੋਈ ਸ਼ਰਮ ਹੈ ਕਿ ਨਹੀਂ ਹੈ? ਲੋਕਾਂ ਨੂੰ ਆਉਂਦੀ ਹੈ ਇਹੋ ਜਿਹੇ ਲੀਡਰਾਂ ਨੂੰ, ਸਾਨੂੰ ਆਪ ਨੂੰ ਆਉਂਦੀ ਹੈ ਕਿ ਸਾਡਾ ਕਿਰਦਾਰ ਕਿੱਡਾ ਡਿੱਗ ਗਿਆ, ਕੀ ਲੋਕਾਂ ਨੂੰ ਵਿਸ਼ਵਾਸ ਸਾਡੀ ਗੱਲ ਦਾ ਰਹਿ ਜਾ। ਅੱਗੇ ਲੀਡਰਾਂ ਦੀ ਕਿੰਨੀ ਕੁ ਲੋਕ ਇੱਜ਼ਤ ਕਰਦੇ, ਉਹ ਤਾਂ ਰੋਜ਼ WhatsApp ਤੇ ਆਉਂਦਾ ਹੀ ਆ। ਮਗਰ ਜਦ ਇਹ ਜੇ ਕਰਦੇ, ਜਿਹੜਾ ਹੁਣ ਪਿਛਲੇ 6 ਮਹੀਨਿਆਂ 'ਚ 3 ਪਾਰਟੀ ਬਦਲ ਗਿਆ ਹੋਵੇ, ਜਿਹਨੇ ਵੇਖੋ ਕਮਾਲ ਦੀ ਗੱਲ, ਉਹ ਆਰੰਗਲ ਉਹਨੇ ਸ਼ਿਕਾਇਤ ਦਰਜ ਕੀਤੀ ਕਿ ਸਾਨੂੰ ਭਾਜਪਾ ਦੇ ਹੋਮ ਮਿਨਿਸਟਰ ਨੇ 25-25 ਕਰੋੜ ਦਾ ਆਫਰ ਦਿੱਤਾ ਸੀ, ਤੇ ਅੱਜ ਸਾਲ ਬਾਅਦ ਜਿਹਨੇ ਸ਼ਿਕਾਇਤ ਕਰਤਾ ਉਹੀ ਭਾਜਪਾ 'ਚ ਚਲੇ ਗਏ। ਹੁਣ ਕੀ ਕਵਾਂਗੇ ਕਿ ਪੰਜਾਬ ਦੇ ਤਾਂ ਕਿ ਸੌਦਾ ਕਿਵੇਂ ਨਿਬੜ ਗਿਆ? ਭਾਈ ਲੋਕਾਂ ਨੂੰ ਵੀ ਤਾਂ ਦੱਸਦਾ, ਉਦੋਂ ਤਾਂ ਤੂੰ ਰੌਲਾ ਪਾਉਂਦਾ ਸੀ, ਸ਼ਿਕਾਇਤ ਕਰਦਾ ਸੀ। ਅੱਜ ਜਦ ਇਹੋ ਜਿਹੇ ਹਾਲਾਤ ਬਣ ਜਾਣ ਤੇ ਭਾਈ ਸਾਹਿਬ ਲੋਕਾਂ ਦਾ ਕਾਹਦਾ ਭਰੋਸਾ ਰਹਿ ਜਾਣਾ। ਇਸ ਲਈ ਮੈਂ ਲੰਮੀ ਚੌੜੀ ਗੱਲ ਨਹੀਂ, ਗੱਲਾਂ ਸਾਰਿਆਂ ਨੇ ਬੜੀ ਕੀਤੀ, ਅੱਗੇ ਸਮਾਂ ਮਿਲੂਗਾ, ਮਗਰ ਅੱਜ ਮੈਂ ਬੇਨਤੀ ਕਰਦਾ ਕਿ ਭਾਈਚਾਰਕ ਸਾਂਝ, ਅਮਨ ਸ਼ਾਂਤੀ ਕਾਨੂੰਨ, ਅੱਜ ਸਾਨੂੰ ਵੀ ਪਿੰਡਾਂ 'ਚ ਆ ਬੈਠੇ ਆ ਬੰਟੀ ਹੁਰੀ, ਆ ਹੋਰ ਬੈਠੇ ਆ ਸਾਡੇ ਮਸੀਹ ਭਾਈਚਾਰੇ ਵਾਲੇ। ਜਦ ਮੈਨੂੰ ਯਾਦ ਆ ਸੀ ਭਾਜਪਾ ਦੇ ਸਿੰਬਲ ਨਾਲ ਜੋਸ਼ੀ ਸਾਹਿਬ ਲੜਦੇ ਸੀ ਨਾ, ਉਹੀ ਪਿੰਡ ਜਦੋਂ ਸਾਡੀ ਵੋਟਾਂ ਆਉਂਦੀ ਸੀ 500 ਤੇ ਜਿੱਤਦੇ ਸੀ, ਜਦੋਂ ਐਮਪੀ ਵਾਲੀ ਲੜਦੇ ਸੀ ਪਤਾ ਨਹੀਂ ਕੀ ਕੰਮ ਚੱਕਰ ਹੁੰਦਾ ਸੀਗਾ, 5 ਵੋਟਾਂ ਤੇ ਹਾਰ ਜਾਂਦੇ ਸਨ। ਤੇ ਮੈਂ ਜਾ ਕੇ ਕਹਿਣਾ, ਮੈਂ ਯਾਰਾ ਕੀ ਕੀਤਾ ਨੇ ਭਾਜੀ ਤੁਹਾਡੇ ਨਾਲ ਆ, ਸਾਨੂੰ ਵੀ ਘਾਊ ਮਾਊ ਹੋਣਾ ਕਿ ਨਾਲ ਪਤਾ ਨਹੀਂ ਕਿਵੇਂ ਗਾਂਹ ਕੀ ਕਰਨਗੇ, ਉਦੋਂ ਹੀ ਪਤਾ ਲੱਗਦਾ ਸਾਡੀ ਵੋਟਾਂ ਫੇਰ ਆਉਂਦੀ ਆ, ਫੇਰ 500 ਤੋਂ ਜਿੱਤ ਜਾਂਦੀ। ਇਹ ਭਾਈ ਤੁਹਾਨੂੰ ਵੀ ਬੇਨਤੀ ਆ, ਹੁਣ ਤਾਂ ਪਾਹਾ ਵੱਢਿਆ ਗਿਆ, ਮਸਲਾ ਹੱਲ ਹੋ ਗਿਆ। ਇਹ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਹੁਣ ਨਾ ਕੋਈ ਐਵੇਂ ਵਿਰੋਧੀ ਕਰੀ ਜਾਂਦੇ ਸਮਝੌਤਾ ਸਮਝੌਤਾ, ਭਾਈ ਕੋਈ ਸਮਝੌਤਾ ਨਹੀਂ। ਠੋਕ ਕੇ ਗੱਲ ਕੀਤੀ ਆ ਕਿ ਪੰਜਾਬ ਪਹਿਲਾਂ ਤੇ ਸਮਝੌਤੇ ਮਗਰੋਂ। ਗੱਲ ਕਿਸਾਨ ਦੀ ਕਰੋ, ਗੱਲ ਐਮਐਸਪੀ ਦੀ ਕਰੋ, ਗੱਲ ਧੱਕੇਸ਼ਾਹੀ ਦੀ ਜੋ ਤੁਸੀਂ ਕੀਤੀ ਆ ਉਹਦੀ ਕਰੋ। ਜਦ ਤੱਕ ਇਹ ਮੁੱਦੇ ਪੰਜਾਬ ਦੇ ਐਡਰੈਸ ਨਹੀਂ ਹੋਣੇ, ਕੋਈ ਸਮਝੌਤਾ ਨਹੀਂ। ਤੁਸੀਂ ਵੱਡੀ ਸ਼ਰਾਰਤ ਵੇਖੋ ਅੱਜ।